ਕਹੋ ਤਲ ਗੁਰ ਸੇਵੀਐ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵੈ ਸਫਤ ਖਸਮਦੀ ਨੂਰੇ ਅਰਸਾ ਕੁਰਸਾ ਛਟੀਏ ਤੋਦ ਡਠੇ ਸੱਚੇ ਪਾਤੇ ਸਾ ਮਾਲ ਜਨਮ ਜਨਾ ਮਾ ਦੇ ਸਜਣ ਸੱਚਾ ਪਾਤੇ ਸਾ ਹੋ ਸਿਰ ਸਾਹਾਂ ਦੇ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤਿਸਾਹ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਬ ਜਰੀਅ ਤਬ ਹੋਏ ਪਸਮਤਾਨ ਰਹੇ ਕਿਰਮ ਦਲ ਖਾਈ ਕਾਚੀ ਗਾਗਰ ਨੀਰ ਪਰਤ ਹੈ ਆ ਤਨ ਕੀ ਇਹ ਹੈ ਬਡਾਈ ਜਬ ਜਰੀਏ ਤਬ ਹੋਏ ਭਸਮ ਤਾਨ ਰਹਿ ਕਰਮ ਦਲ ਖਾਈ ਕਾਚੀ ਗਾਗਰ ਨੀਰ ਪਰਤ ਹੈ ਆ ਤਨ ਕੀ ਇਹ ਹੈ ਬਡਾਈ ਕਾਹੇ ਭਈਆ ਫਿਰਤਾ ਫੂਲੇ ਆ ਫੂਲੇ ਆ ਜਬ 10 ਮਾਸ ਉਰਦ ਮੁਖ ਰਹਿਤਾ ਸੋ ਦਿਨ ਕੈਸੇ ਪੂਲੇ ਆ ਰਹਾਉ ਜਿਉ ਮਧ ਮਾਖੀ ਦੇਓ ਸਠੋਰ ਰਸ ਜੋਰ ਜੋਰ ਤਨ ਕੀਆ ਮਰਤੀ ਬਾਰ ਲੇ ਹੋ ਲੇ ਹੋ ਕਰੀਐ ਪੂਤਰ ਹੋ ਰੇ ਲਾਓ ਬਰੀ ਨਾਰ ਸੰਗ ਭਾਈ ਅਗ ਸਜਨ ਸੋਹਿਲਾ ਮਾਰੇ ਘਟ ਲਾਓ ਸਭ ਲੋਗ ਕੋ ਟੰਬ ਪਾਇਓ आग हंस अकेला कहत कबीर हो रे प्राणी परे काल ग्रास कुआ झूठी माया ਆਪ ਬੰਦਾ ਆ ਜਿਉ ਨਲਨੀ ਪ੍ਰਮ ਸੁਆ ਕਹਤ ਕਬੀਰ ਸੁਨਾ ਹੋਰੇ ਪ੍ਰਾਨੀ ਪਰੇ ਕਾਲ ਗਰਸ ਕੂਆ ਝੂਠੀ ਮਾਇਆ ਆਪ ਬੰਦਾਇਆ ਜਿਉ ਨਲਨੀ ਭ੍ਰਮ ਸੂਆ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜਬ ਜਰੀਏ ਤਬ ਹੋਏ ਭਸਮ ਤਾਨ ਰਹਿ ਕਰਮ ਦਲ ਖਾਈ ਕਾਚੀ ਗਾਗਰ ਨੀਰ ਪਰਤ ਹੈ ਆ ਤਨ ਕੀ ਇਹ ਹੈ ਬਡਾਈ ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ